ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਆਪਣੇ ਘਰਾਂ ਵਿੱਚ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਐਤਵਾਰ ਦਾ ਦਿਨ ਹੈ ਤੇ ਕੰਮ ਕੁਮ ਸਵੇਰ ਦਾ ਨਿਬੇੜ ਲਿਆ ਸੀ ਤੇ ਅੱਜ ਨਾ ਦਿਲ ਕਰਦਾ ਸੀ ਕਿ ਖਿਚੜੀ ਖਾਈਏ। ਤੇ ਦੁਪਹਿਰੇ ਆਪਾਂ ਧਰੀ ਖਿਚੜੀ ਮਸਰਾਂ ਦੀ ਦਾਲ ਦੀ, ਤੇ ਨਾਲ ਹੀ ਆਪਾਂ ਮੈਂ ਚੌਲ ਪਾ ਕੇ ਕੋਲ ਰੱਖ ਲੈਨੇ ਆ। ਨਮਕ ਪਾਇਆ ਸੀਗਾ ਵਿੱਚ, ਅੱਜ ਦੇਸੀ ਘਿਓ ਨਹੀਂ ਸੀ ਪਾਇਆ, ਜਿਵੇਂ ਗਰਮੀ ਕਰਕੇ ਨਾ ਦੇਸੀ ਘਿਓ ਥੋੜਾ ਜਿਹਾ ਹੋਏ ਵਿੱਚ ਘਬਰਾਹਟ ਜੀ ਕਰਦਾ। ਤੇ ਐਨੂੰ ਲਾਲ ਕਰ ਲਈ ਸੀ ਆਪਾਂ ਦਾਲ, ਰਿੰਨ ਰਿੰਨ ਕੇ ਪਾਣੀ ਲਾਲ ਹੋ ਗਿਆ। ਖਿਚੜੀ ਨਾ ਲਾਲ ਲਾਲ ਸਵਾਦ ਲੱਗਦੀ ਏ, ਜੇ ਇਕੱਠੇ ਹੀ ਪਾ ਦਈਏ ਸਮਾਨ ਤੇ ਫਿਰ ਵਧੀਆ ਨਹੀਂ ਲੱਗਦੀ ਹੈਗੀ। ਦਾਲ ਦਾ ਰੰਗ ਪਰਤ ਜੇ ਫਿਰ ਵਧੀਆ ਲੱਗਦੀ ਵੇਖਣ 'ਚ ਵੀ ਤੇ ਖਾਣ 'ਚ ਵੀ। ਤੇ ਨਾਲੇ ਅੱਜ ਐਤਵਾਰ ਏ, ਵੈਸੇ ਬੱਚੇ ਇਹੋ ਜਿਹੀਆਂ ਚੀਜ਼ਾਂ ਨੂੰ ਤੇ ਪਸੰਦ ਕਰਦੇ ਨਹੀਂ ਹੈਗੇ, ਪਰ ਚਲੋ ਮਜਬੂਰੀ 'ਚ ਖਾ ਲੈਂਦੇ ਨੇ ਦਹੀਂ ਨਾਲ ਜਾਂ ਮੱਖਣ ਨਾਲ। ਉਹਨਾਂ ਨੂੰ ਤੇ ਰੋਜ਼ ਭਾਵੇਂ ਪਾਸਤਾ ਜਾਂ ਮੈਗੀ ਇਹੋ ਜਿਹੀ ਕੋਈ ਚੀਜ਼ ਬਣਾ ਦਿਓ, ਉਹਨਾਂ ਲਈ ਤੇ ਉਹੀ ਵਧੀਆ। ਪਰ ਜੇ ਆਪਾਂ ਹਲਕਾ ਫੁਲਕਾ ਬਣਾਵਾਂਗੇ ਤੇ ਫਿਰ ਖਾ ਹੀ ਲੈਂਦੇ ਨੇ। ਤੇ ਆਪਾਂ ਖਿਚੜੀ ਸੀ, ਗਰਮ ਗਰਮ ਖਿਚੜੀ ਸੀ, ਮੱਖਣ ਪਾਇਆ, ਨਾਲ ਚਾਹ ਏ। ਆਓ ਜੀ, ਦੁਪਹਿਰ ਦਾ ਟਾਈਮ ਹੈ, ਤੁਸੀਂ ਵੀ ਛਕੋ। ਤੇ ਉਦੋਂ ਮਗਰੋਂ ਆ ਗਿਆ ਕੁਲਫੀ ਵਾਲਾ ਭਾਈ। ਤੇ ਫਿਰ ਮੈਂ ਕਿਹਾ ਚਲੋ ਹੁਣ ਹਿੰਮਤ ਨੇ ਸਿਰ ਧੋਤਾ ਸੀਗਾ ਤੇ ਉਹਦੇ ਸਿਰ ਨੂੰ ਤੇਲ ਲਾ ਦਿੰਨੇ ਆ। ਤੇ ਉਹਨੂੰ ਇਹ ਹੁੰਦਾ ਕਿ ਜ਼ੋਰ ਲਾ ਕੇ ਮੇਰੇ ਸਿਰ ਦੇ ਵਿੱਚ ਤੇਲ ਮਲੋ, ਤੇ ਪਰ ਆਪਣੀਆਂ ਬਾਹਾਂ ਓਨੀਆਂ ਕੰਮ ਨਹੀਂ ਕਰਦੀਆਂ ਹੈਗੀਆਂ। ਉਹ ਕਹਿੰਦਾ ਕਿ ਹੋਰ ਜ਼ੋਰ ਦੀ ਮਲੋ, ਮਸਾਜ ਕਰੋ ਚੰਗੀ ਤਰ੍ਹਾਂ। ਐਤਵਾਰ ਨੂੰ ਇਹ ਵੀ ਬਹੁਤ ਵੱਡੀ ਡਿਊਟੀ ਹੁੰਦੀ ਏ, ਪਹਿਲਾਂ ਬੱਚਿਆਂ ਦੇ ਸਿਰ ਧੋਣੇ, ਫਿਰ ਤੇਲ ਲਾਣੇ। ਉਸ ਤੋਂ ਮਗਰੋਂ ਦੁਪਹਿਰ ਤੱਕ ਆਪਾਂ ਕੋਈ ਵੀਡੀਓ ਸ਼ੂਟ ਨਹੀਂ ਸੀ ਕੀਤੀ ਹੈਗੀ ਤੇ ਸ਼ਾਮ ਦਾ ਟਾਈਮ ਸੀ, ਆਪਾਂ ਰਹਿਰਾਸ ਸਾਹਿਬ ਦਾ ਜਾਪ ਕਰਨ ਲੱਗੇ ਸੀਗੇ। ਚੌਵੀ ਘੰਟਿਆਂ ਦੇ ਵਿੱਚੋਂ ਸਵੇਰ ਸ਼ਾਮ ਤੇ ਗੁਰੂ ਦੇ ਲੇਖੇ 'ਚ ਲਾਓ ਜਿੰਨੀ ਕੁ ਲਾਈ ਜਾਂਦੀ ਹੈ, ਕਿਉਂਕਿ ਜੇ ਅਸੀਂ ਫੋਨ ਫੜ ਕੇ ਬਹਿ ਜਾਈਏ ਉੱਥੇ ਵੀ ਅਸੀਂ ਘੰਟਾ ਡੇਢ ਡੇਢ ਭੁੱਲ ਜਾਂਦੇ ਹਾਂ ਕਿ ਸਾਨੂੰ ਇੰਨਾ ਟਾਈਮ ਹੋ ਗਿਆ ਫੋਨ ਫੜਿਆ ਨੂੰ। ਪਰ ਚਲੋ ਦੋ ਟਾਈਮ ਦੀ ਜਾਪ ਤੇ ਕਰਨਾ ਚਾਹੀਦਾ। ਤੇ ਅਗਲੇ ਦਿਨ ਸੋਮਵਾਰ ਦੀ ਵੀਡੀਓ ਹੈ ਸਵੇਰ ਦੀ, ਤੇ ਆਪਾਂ ਬੱਚਿਆਂ ਵਾਸਤੇ ਭਿੰਡੀ ਦੀ ਸਬਜ਼ੀ ਬਣਾਉਣ ਲੱਗੇ ਸੀਗੇ, ਕਿਉਂਕਿ ਜ਼ਿਆਦਾ ਕਰਕੇ ਤੇ ਹੁਣ ਸਵੇਰੇ ਹੀ ਭੁੰਨ ਲਈਦੀ ਹੈ ਸਬਜ਼ੀ, ਗਰਮੀ ਬਹੁਤ ਜ਼ਿਆਦਾ ਹੈ। ਕਦੀ ਕਦੀ ਹੋ ਵੀ ਜਾਂਦਾ ਚਲੋ ਰਾਤ ਨੂੰ ਭੁੰਨ ਲਈਏ, ਫਿਰ ਸੋਚੀਦਾ ਸਵੇਰੇ ਵੀ ਕੀ ਭੁੰਨਣੇ ਨੇ, ਆਲੂ ਹੀ ਭੁੰਨਣੇ ਹੁੰਦੇ ਨੇ, ਜਿਹੜੀ ਮਰਜ਼ੀ ਸਬਜ਼ੀ 'ਚ ਭੁੰਨ ਲਓ। ਤੇ ਹੁਣ ਆਪਾਂ ਅੱਜ ਭਿੰਡੀ ਬਣਾ ਲੈਨੇ ਆ।
ਭਿੰਡੀਆਂ ਚੀਰ ਕੇ ਰੱਖ ਲਈਆਂ ਸੀ ਤੇ ਪਿਆਜ਼ ਚੀਰ ਲਏ ਨੇ। ਕੁਝ ਥੋੜ੍ਹਾ ਜਿਹਾ ਕੰਮ ਰਾਤ ਨੂੰ ਹੀ ਕਰਕੇ ਰੱਖ ਲਈਦਾ, ਕਿਉਂਕਿ ਸਵੇਰੇ ਵੀ ਕੰਮ ਨਾਲ ਨਾ ਬਹੁਤ ਜ਼ਿਆਦਾ ਹੋ ਜਾਂਦੇ ਨੇ। ਖਾਸ ਕਰਕੇ ਸਕੂਲ ਜਾਣਾ ਹੋਏ ਫਿਰ ਤੇ ਬਹੁਤ ਜ਼ਿਆਦਾ ਹੁੰਦੇ ਨੇ। ਚਲੋ ਵੈਸੇ ਨਾ ਛੁੱਟੀਆਂ ਤੋਂ ਬਾਅਦ ਦੋ ਚਾਰ ਦਿਨ ਬਹੁਤ ਅਜੀਬ ਜਿਹਾ ਲੱਗਾ ਜਿਵੇਂ ਰੂਟੀਨ 'ਚ ਆਉਣਾ, ਪਰ ਹੁਣ ਆਦਤ ਪੈ ਗਈ ਏ ਉਹੀ ਪਹਿਲੇ ਟਾਈਮ 'ਚ ਆਣ ਕੇ। ਤੇ ਆਪਾਂ ਲੂਣ ਮਿਰਚ, ਮਿਰਚਾਂ ਘੱਟ ਪਾਈਆਂ ਸੀਗੀਆਂ, ਬੱਚਿਆਂ ਨੇ ਸਕੂਲ ਖੜਨੀ ਹੁੰਦੀ ਏ ਤੇ ਫਿਰ ਮਿਰਚਾਂ ਥੋੜ੍ਹੀਆਂ ਹੀ ਪਾਈਆਂ ਸਨ। ਤੇ ਮਸਾਲੇ ਵਜੋਂ ਬਸ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਸੀ। ਤੇ ਤੇ ਸਬਜ਼ੀ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਕੜਛੀ ਮਾਰ ਕੇ ਹਿਲਾ ਕੇ ਫਿਰ ਢੱਕ ਕੇ ਰੱਖ ਦਿੰਦੇ ਹਾਂ। ਤੇ ਤੇ ਇੱਧਰ ਹਿੰਮਤ ਸਿੰਘ ਕਹਿੰਦਾ ਕਿ ਮੈਂ ਭਿੰਡੀ ਦੀ ਸਬਜ਼ੀ ਨਹੀਂ ਖੜਨੀ ਹੈਗੀ, ਜਿਹੜੀ ਪਨੀਰ ਦੀ ਸਬਜ਼ੀ ਪਈ ਸੀਗੀ ਮੈਨੂੰ ਉਹਦੇ ਹੀ ਪਰੌਂਠੇ ਲਾ ਦਿਓ। ਤੇ ਉਹਨੂੰ ਆਪਾਂ ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਕਾਲੀਆਂ ਮਿਰਚਾਂ ਪਾਈਆਂ, ਹਰਾ ਧਨੀਆ ਪਾਇਆ, ਨਮਕ ਪਾਇਆ, ਮਿਰਚ ਪਾਈ ਤੇ ਉਹਨੂੰ ਪਰੌਂਠੇ ਲਾਤੇ ਸੀਗੇ। ਹਰ ਕਿਸੇ ਦੀ ਵੱਖੋ ਵੱਖ ਫਰਮਾਇਸ਼ ਹੁੰਦੀ ਏ, ਮਤਲਬ ਕਿਸੇ ਟਾਈਮ ਤੇ ਬੱਚੇ ਇਹ ਵੀ ਨਹੀਂ ਹਿਸਾਬ ਲਾਉਂਦੇ ਕਿ ਸਵੇਰੇ ਦਾ ਕਿੰਨਾ ਖਪਿਆ ਹੁੰਦਾ, ਬਸ ਉਹਨਾਂ ਨੂੰ ਇਹ ਹੁੰਦਾ ਕਿ ਸਾਡੀ ਡਿਮਾਂਡ ਪੂਰੀ ਹੋਣੀ ਚਾਹੀਦੀ ਏ। ਤੇ ਇੱਧਰ ਨਾਲ ਹੀ ਆਪਾਂ ਫਿਰ ਫਟਾਫਟ ਪਰੌਂਠੇ ਲਾਤੇ। ਹਾਲੇ ਇੱਕ ਦਿਨ ਪਹਿਲਾਂ ਆਲੂ ਦੇ ਪਰੌਂਠੇ ਗਏ ਨੇ ਤੇ ਅੱਜ ਪਰੌ ਪਨੀਰ ਦੇ। ਪਹਿਲਾਂ ਆਪਾਂ ਇੱਕ ਪਰੌਂਠਾ ਸੁੱਕਾ ਹੀ ਲਾਇਆ, ਇਹਨੂੰ ਤਲਿਆ ਨਹੀਂ ਸੀ, ਇਹ ਹਰਵਿੰਦਰ ਵਾਸਤੇ ਲਾਇਆ ਸੀਗਾ। ਤੇ ਉਸ ਤੋਂ ਮਗਰੋਂ ਆਪਾਂ ਫਟਾਫਟ ਸਕੂਲ ਦੇ ਬਣਾ ਦਿੰਨੇ ਆ, ਕਿਉਂਕਿ ਇੱਕੋ ਦਮ ਇਹੋ ਜਿਹੀ ਪਲੈਨਿੰਗ ਕਰਨੀ ਨਾ ਬਹੁਤ ਔਖਾ ਹੁੰਦਾ, ਖਾਸ ਕਰਕੇ ਸਵੇਰੇ ਸਵੇਰੇ ਜਦੋਂ ਸਕੂਲ ਦਾ ਟਾਈਮ ਹੋਇਆ ਹੁੰਦਾ। ਇੱਕ ਪਾਸੇ ਬੱਸ ਵੇਖਣ ਡਏ ਸੀਗੇ ਤੇ ਇੱਕ ਪਾਸੇ ਪਰੌਂਠੇ ਤਲੇ ਜਾਣ ਡਏ ਸੀਗੇ ਕਿ ਕਿਤੇ ਬੱਸ ਨਾ ਆ ਜੇ। ਤੇ ਲੋ ਜੀ, ਆਪਣੇ ਪਨੀਰ ਦੇ ਪਰੌਂਠੇ ਪੱਕ ਕੇ ਤਿਆਰ ਸੀਗੇ। ਤੇ ਦਹੀਂ ਨਾਲ ਕਿਹਾ ਸੀਗਾ, ਕਹਿੰਦੇ ਦਹੀਂ ਨਾਲ ਨਹੀਂ ਖਾਣੀ, ਕੱਲੀ ਮੱਖਣੀ ਨਾਲ ਖਾਣੀ ਹੈ। ਤੇ ਨਾਲ ਲੱਸੀ ਸੀਗੀ।
ਬਸ ਉਹੀ ਗੱਲ ਹੈ ਨਾ, ਸਾਰਾ ਦਿਨ ਫਰਮਾਇਸ਼ਾਂ ਪੂਰੀਆਂ ਕਰਦਿਆਂ ਹੀ ਦਿਨ ਲੰਘ ਜਾਂਦਾ। ਹਾਲੇ ਵੀ ਇਹੀ ਗੱਲ ਹੋ ਜਾਂਦੀ ਏ ਕਿ ਕੀ ਕੰਮ ਏ, ਕੋਈ ਕੰਮ ਨਹੀਂ ਹੈਗੇ, ਬਸ ਰੋਟੀ ਪਾਣੀ ਹੀ ਤੇ ਬਣਾਉਣਾ, ਹੋਰ ਕੀ ਕੰਮ ਨੇ। ਹਾਂਜੀ, ਇੱਧਰ ਆਪਣੇ ਰੋਟੀ ਪਾਣੀ ਦਾ ਨਿਬੜ ਗਿਆ ਸੀ, ਸਲੇਬ ਸਾਫ਼ ਕਰਕੇ ਤੇ ਆਪਾਂ ਹੁਣ ਭਾਂਡੇ ਮਾਂਜ ਲੈਨੇ ਆ। ਸਾਰੇ ਭਾਂਡੇ ਮਾਂਜ ਕੇ ਤੇ ਆਪਾਂ ਪਰਲੇ ਪਾਸੇ ਸ਼ੈਂਕ 'ਚ ਰੱਖ ਲਏ ਸੀਗੇ ਤੇ ਸ਼ੈਂਕ ਨੂੰ ਧੋ ਕੇ ਤੇ ਵਿੱਚ ਟੋਕਰਾ ਸਾਫ਼ ਕਰਕੇ ਰੱਖਤਾ। ਹੁਣ ਆਪਾਂ ਭਾਂਡੇ ਧੋ ਕੇ ਧਰ ਦਿੰਨੇ ਆ ਤੇ ਉਸ ਤੋਂ ਮਗਰੋਂ ਝਾੜੂ ਪੋਚੇ ਦਾ ਕੰਮ ਸ਼ੁਰੂ ਕਰਾਂਗੇ। ਪਹਿਲਾਂ ਇੱਕ ਵਾਰੀ ਰਸੋਈ ਦਾ ਨਿਬੇੜ ਲਾਂਗੇ, ਫਿਰ ਐਵੇਂ ਨਾ ਮਤਲਬ ਇਹ ਰਹਿ ਜੇ ਭਾਂਡਿਆਂ ਭੁੰਡਿਆਂ ਦਾ ਤੇ ਆਪਾਂ ਝਾੜੂ ਪੋਚੇ ਨੂੰ, ਫਿਰ ਦੋ ਪਾਸੇ ਜੇ ਕੰਮ ਹੋ ਜਾਂਦੇ ਨੇ। ਤੇ ਇੱਧਰ ਆਪਣੇ ਭਾਂਡੇ ਧੁੱਪ ਗਏ ਸੀਗੇ, ਆਪਣਾ ਰਸੋਈ ਦਾ ਕੰਮ ਨਿਬੜ ਗਿਆ ਸੀ ਤੇ ਇੱਕ ਵਾਰੀ ਚਲੋ ਆਪਾਂ ਸ਼ੈਂਕ ਸਾਫ਼ ਕਰ ਦਿੰਨੇ ਆ, ਕਿਉਂਕਿ ਜਦੋਂ ਵੀ ਸ਼ੈਂਕ ਵੱਲ ਜਾਈਏ ਐਨ ਸੁੱਕਿਆ ਹੋਏ ਫਿਰ ਵਧੀਆ ਲੱਗਦਾ। ਚਲੋ ਜੀ, ਹੁਣ ਆਪਣਾ ਕੰਮ ਰਸੋਈ ਦਾ ਨਿਬੜ ਗਿਆ ਤੇ ਬਾਹਰ ਵੇਖੋ ਜਿਵੇਂ ਨਾ ਮਤਲਬ ਧੁੱਪ ਵੀ ਹੈ ਵੇ ਤੇ ਹੋਰ ਹੀ ਤਰ੍ਹਾਂ ਦਾ ਕਾਲਾ ਕਾਲਾ ਜਿਹਾ ਬੱਦਲ ਬਣਿਆ ਹੋਇਆ। ਉਂਝ ਇਹ ਤੇ ਵਧੀਆ ਹੁੰਦਾ, ਚਲੋ ਸੇਕ ਜਿਹਾ ਨਹੀਂ ਪੈਂਦਾ ਹੈਗਾ, ਜਿਵੇਂ ਧੁੱਪ ਪੈਂਦੀ ਏ, ਕਮਰਿਆਂ ਦੀ ਛੱਤਾਂ ਗਰਮ ਹੋ ਜਾਂਦੀਆਂ ਨੇ, ਕੰਧਾਂ ਗਰਮ ਹੋ ਜਾਂਦੀਆਂ, ਸੇਕ ਜਿਹਾ ਉਵੇਂ ਤੇ ਨਹੀਂ ਹੁੰਦਾ ਹੈਗਾ, ਪਰ ਬਾਹਰ ਬਹੁਤ ਸੋਹਣੀ ਹਵਾ ਚੱਲਦੀ ਏ, ਅੰਦਰ ਥੋੜ੍ਹੀ ਥੋੜ੍ਹੀ ਗਰਮੈਸ਼ ਰਹਿੰਦੀ ਏ। ਤੇ ਸਵੇਰੇ ਤੇ ਇੱਕ ਵਾਰੀ ਜਦੋਂ ਉੱਠੇ ਸੀ ਉਦੋਂ ਤੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਹੈ ਸਨ।